ਲੋ ਜੀ ਦੋਸਤੋ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਪਿੰਡ ਨਾਨਕੇ ਅੱਜ ਆ ਯਾਰ ਹੁਣੀ ਆਏ ਵੇ ਕੱਲਿਓ, ਤੇ ਇੱਧਰ ਮਾਮਾ ਜੀ ਦਾ ਮੁੰਡਾ ਆਇਆ ਇਹ। ਤੇ ਅੱਜ ਚੱਲੇ ਅਸੀਂ ਮੋਟਰ ਤੇ ਨਹਾਣ। ਕੱਲ ਆਇਆ ਤਾਂ ਸ਼ਾਮ ਨੂੰ, ਤੇ ਹੁਣ ਮੋਟਰ ਤੇ ਨਹਾਣ ਚੱਲੇ। ਪਿੰਡ ਖਰੋੜਾ ਹੈ ਨਾਨਕੇ, ਤੁਹਾਨੂੰ ਪਤਾ ਹੀ ਹੈ ਖਰੋੜਾ ਕਿਹਦਾ ਪਿੰਡ ਹੈ।
ਲਾਈਕ
ਲਾਈਕ ਤਾਂ ਕਰੂੰਗੇ, ਟੈਨਸ਼ਨ ਨਾ ਲੈਣਾ। ਤੁਹਾਨੂੰ ਪਤਾ ਹੀ ਹੈ ਖਰੋੜਾ ਕਿਹਦਾ ਪਿੰਡ ਹੈ।
ਢੀਂਡਸੇ।
ਨਾਨਕਾ ਤਾਂ ਹੈ, ਢੀਂਡਸਾ ਹੈ, kulbir Jhinjer ਦਾ ਵੀ ਪਿੰਡ ਹੈ।
ਢੀਂਡਸਾ।
ਤੁਹਾਨੂੰ ਮੈਂ kulbir Jhinjer ਦਾ ਘਰ ਦਿਖਾਣਾ। ਅਸੀਂ ਉਸੀ ਰਸਤੇ ਨੂੰ ਸਾਡਾ ਖੇਤ ਪੈਂਦਾ ਜਿੱਧਰ ਨੂੰ ਉਹਦਾ ਘਰ ਹੈ, ਤਾਂ ਤੁਹਾਨੂੰ ਦਿਖਾਉਂਦੇ ਪਹਿਲਾਂ।
ਯੈਸ। ਇਹ ਵੀ ਹੈ।
ਆਹ ਦੇਖੋ ਜੀ, ਆਹ ਘਰ ਹੈ ਝਿੰਜਰ ਦਾ, kulbir Jhinjer ਦਾ ਮਤਲਬ। ਤੇ ਆਹ ਰਸਤਾ ਜਾ ਰਿਹਾ ਸਾਡੇ ਖੇਤਾਂ ਨੂੰ। ਆਹ ਸਾਡਾ ਟਾਵਰ ਹੈ, ਦੋ ਦੋ ਲੱਗੇ ਵੇ।
ਤਿੰਨ ਤਿੰਨ।
ਤੇ ਬਸ ਪਹਿਲਾਂ ਜਾਈਏ ਮੋਟਰ ਤੇ ਨਹਾਉਣ ਚੱਲੇ। ਹੁਣ ਅਸੀਂ ਚੱਲੇ ਆ ਮੋਟਰ ਤੇ ਨਹਾਉਣ। ਮੋਟਰ ਲਾਈਟ ਆਈ ਵੀ ਹੈ, ਨਹਾ ਕੇ ਆਈਏ, ਮਹਾ ਨਜ਼ਾਰੇ ਲਈਏ।
ਉਹ ਦੇਖੋ, ਉਹ ਜੇ ਬੱਲੇ ਮੱਚਦਾ ਨਾ, ਉਹ ਆ ਲਾਈਟ। ਪਤਾ ਲੱਗਦਾ।
ਆਹ ਝਿੰਜਰ ਦਾ ਘਰ ਹੈ, kulbir Jhinjer ਦਾ।
ਉਹ ਦੇਖ, ਉਹ ਕੁੱਤਾ ਆ ਗਿਆ ਓਏ, ਭੱਜ ਲਾ ਓਏ।
ਕੁੱਤੇ ਪਿੱਛੇ ਪਏ ਨੇ। ਚੱਲ ਛੱਡ ਪਰ, ਜਾ ਕੇ ਤਾਂ ਭੱਜ ਲੂੰਗੇ। ਉਹ ਆ ਗਿਆ ਇੱਧਰ ਨੂੰ ਇਹ।
ਉਹ ਚੱਲ ਓਏ।
ਉਹ ਹੋਲੇ ਰਹਿਣ ਦੇ, ਨੱਠੇ ਦੇ ਪਿੱਛੇ ਪਊਗਾ। ਇੱਧਰ ਨੂੰ ਹੀ ਆ ਗਿਆ।
ਓਏ, ਇਹ ਤਾਂ ਪੈ ਗਿਆ ਓਏ।
ਚੱਲ ਕੋਈ ਨਾ, ਹੌਲੀ ਹੌਲੀ ਚੱਲਦੇ, ਆ ਕੇ ਡਲੇ ਚੱਕ ਲੂੰਗੇ।
ਉਹ ਦੇਖ ਭਈਏ ਲੱਗ ਗਏ ਦਿਹਾੜੀ ਤੇ।
ਡਲੇ ਚੱਕ ਲੂੰਗੇ ਜੇ ਆ ਗਿਆ ਪਿੱਛੇ, ਹੋਰ ਕਿਆ ਕਰ ਸਕਦੇ। ਚਲੋ ਜੀ, ਮਿਲਦੇ ਤੁਹਾਨੂੰ ਮੋਟਰ ਤੇ ਜਾ ਕੇ। ਲੋ ਜੀ, ਪਹੁੰਚ ਗਏ ਮੋਟਰ ਦੇ ਨੇੜੇ।
ਨਹੀਂ।
ਨੇੜੇ ਪਹੁੰਚੇ, ਨੇੜੇ ਮਤਲਬ ਮੋਟਰ ਤੇ ਨਹੀਂ ਪਹੁੰਚੇ। ਤੇ ਆਹ ਸਾਹਮਣੇ ਫੈਕਟਰੀ ਇੱਧਰ ਚੱਲ ਰਹੀ ਹੈ, ਆਵਾਜ਼ ਬਹੁਤ ਕਰ ਰਹੀ ਹੈ। ਤੇ ਜੇ ਤੁਹਾਨੂੰ ਆਂਦੀ ਹੋਈ ਤਾਂ ਮਾਫ ਕਰਿਓ, ਜੇ ਨਹੀਂ ਆਂਦੀ ਫਿਰ ਇੰਜੋਏ ਕਰੋ। ਤੇ ਇੱਧਰ ਗਏ ਲਿਆ ਹੋਏ, ਹੁਣ ਮੋਟਰ ਤੇ ਪਹੁੰਚਣੇ ਵਾਲੇ।
ਕਰੋ।
ਪਹਿਲਾਂ ਜਾ ਕੇ ਦੇਖਣਾ, ਮੋਟਰ ਤਾਂ ਚੱਲ ਰਹੀ ਹੈ, ਪਿੱਛੇ ਇੱਕ ਮੋਟਰ ਚੱਲ ਰਹੀ ਸੀ। ਨਹਾਉਂਗੇ, ਨਜ਼ਾਰੇ ਆਉਂਗੇ।
ਨਹੀਂ।
ਹਾਂ।
ਯੈਸ।
ਆ ਕੱਦੂ ਮਾ ਗੇਰ ਦੇਣਾ ਤੈਨੂੰ ਮੌਰੀ। ਆ ਜੂੜਾ ਜੂੜਾ ਦੇਖੋ, ਮੈਂ ਇਹਨੂੰ ਕਿਹਾ ਮੁੰਡੇ ਨੂੰ ਪਰਨਾ ਬੰਨ ਲੈ, ਮੈਂ ਬਲੌਗ ਬਣਾਉਣਾ ਤੇਰਾ। ਇਹਨੇ ਬੰਨਿਆ ਨਹੀਂ ਹੈਗਾ, ਜਾਣ ਕੇ, ਜਾਣ ਕੇ ਨਹੀਂ ਬੰਨਿਆ ਇਹਨੇ।
ਨੋ, ਹਮ ਨਹੀਂ ਬੰਨੇਂਗੇ ਕਿਉਂਕਿ ਗਿੱਲਾ ਹੋ ਕੇ ਖੁੱਲ ਜਾਣਾ, ਕੋਈ ਫਾਇਦਾ ਹੋਊਗਾ।
ਚਲੋ ਜੀ, ਮੋਟਰ ਮੈਂ ਕਹਿੰਦਾ ਆਪਣੀ ਵੀ ਚੱਲ ਰਹੀ ਹੈ।
ਚੱਲ ਰਹੀ ਆ।
ਚੱਲਦੀ ਹੈ, ਚੱਲ ਰਹੀ।
ਚੱਲਦੀ ਆ। ਚੱਲ ਰਹੀ ਆ।
ਹਿੰਦੀ ਵੀ ਬੋਲੂਗੇ ਵਿੱਚ। ਹਮਾਰੀ ਮੋਟਰ ਵੀ ਚੱਲ ਰਹੀ ਹੈ।
ਯਾ।
ਹਾਂ ਠੀਕ ਹੈ। ਤੇ ਬਸ ਇਹ ਮੈਂ ਬਹੁਤ ਦਿਨਾਂ ਬਾਅਦ ਬਲੌਗ ਬਣਾਉਣ ਲੱਗਿਆ, ਤੇ ਸਾਰੇ ਸਪੋਰਟ ਕਰਿਓ, ਤੇ ਬਸ ਸਪੋਰਟ ਕਰਦੇ ਰਹੋ। ਸਾਨੂੰ ਹੋਰ ਕੋਈ ਕਰਨਾ ਨਹੀਂ ਆਉਂਦਾ, ਐਨੀ ਸਾਨੂੰ ਗੱਲਾਂ ਮਾਰਨੀ ਨਹੀਂ ਆਉਂਦੀਆਂ।
ਸਬਸਕ੍ਰਾਈਬ।
ਤੇ ਬਾਕੀ ਆਪਣੇ ਖੇਤ ਕਿਹੜੇ ਆ?
ਆਈ ਆਈ ਆ।
ਆਹੀ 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 ਖੇਤ ਆ ਆਪਣੇ, ਆਹੀ ਆਹੀ।
ਪਰ ਜਿਹੜੇ ਦੇਖ ਉਹੀ ਆ।
ਹਾਂ ਬਸ ਉਹ ਹੈ ਨਹੀਂ,
ਨਾ ਨਾ, ਉਹ ਆ ਜਿਹੜਾ ਬਾਹਰ।
ਉਹ ਅੱਗੇ ਵਾਲੇ, ਅੱਗੇ ਪੇੜ ਦੇ ਅੱਗੇ ਵਾਲੇ ਖੇਤ ਸਾਡੇ ਆ। ਚਲੋ ਜੀ, ਮੋਟਰ ਚੱਲਦੀ ਹੈ, ਪਹਿਲਾਂ ਦੇਖੀਏ ਤੇ ਉੱਚਾ ਸਾਫ ਦੇਖਣਾ ਪਊਗਾ ਆਪਾਂ ਨੂੰ। ਬਾਅਦ ਹੋਣ ਲੱਗ ਗਈ ਯਾਰ, ਬਲੌਗ ਬਣਾਉਣੇ ਬਹੁਤ ਔਖੇ ਆ।
ਤੇ ਮੋਟਰ ਚੱਲ ਰਹੀ, ਬਾਬਾ ਜੀ ਕਹਿੰਦੇ ਮੋਟਰ ਚੱਲ ਰਹੀ, ਨਜ਼ਾਰਾ ਆਊਗਾ ਕਹਿੰਦੇ ਜੀ। ਆ ਦੇਖੋ ਪਾਣੀ, ਪਾਣੀ ਸਾਫ ਪਿਆ, ਆਹ ਠੰਡਾ ਪਾਣੀ ਆ, ਤਿਆਰ ਵੀ ਹੋ ਗਏ ਨਹਾਉਣ ਨੂੰ। ਤੇ ਆ ਦੇਖੋ, ਪਹਿਲਾਂ ਤੁਹਾਨੂੰ ਮੋਟਰ ਦਾ ਦਰਸ਼ਨ ਕਰਾਈਏ ਮੋਟਰ ਦੇ। ਖੇਤਾਂ ਦੇ, ਮਤਲਬ ਸਾਡੇ ਆਹ ਮੇਰੇ ਮਾਮਾ ਇਹਨਾਂ ਦੇ ਖੇਤ ਹੈ, ਉਰੇ ਛੋਟੇ ਹੁੰਦੇ ਆਏ ਕਰਦੇ ਤੇ ਨਹਾਉਣ। ਇੱਧਰ ਪੰਜੀਰੀ ਗਾਈ ਵੀ ਲੱਗੀ ਵੀ ਹੈ, ਇਹ ਵੀ ਹੁਣ ਬੀਜੂਗੇ ਇੱਕ ਅੱਧੇ ਦਿਨ ਮਾ ਕੱਦੂ ਕੱਦੂ ਕਰਾ ਕੇ। ਬਾਕੀ ਅਸੀਂ ਵੀ ਨਹਾਉਣਾ ਸ਼ੁਰੂ ਕਰੀਏ। ਦਿਖ ਗਿਆ, ਦਿਖ ਗਿਆ। ਚਲ ਛੱਡੋ ਪਰਾਂ, ਕਾਹਨੂੰ ਦਿਖਾਣਾ ਮੈਨੂੰ, ਇਹ ਵੀਡੀਓ ਖਰਾਬ ਹੋਣੀ। ਚਲੋ ਜੀ, ਹੁਣ ਤੁਹਾਨੂੰ ਮਿਲਦੇ ਨਹਾਉਣ ਸਮੇਂ। ਅੱਗੇ ਨਹਾਉਣ ਹੁਣ। ਇਹ ਆ ਇੱਥੇ ਰੱਖ, ਆ ਪਾਣੀ ਮੇਰੇ ਪਰ ਵੀ ਗੇਰਤਾ ਤਾ ਇਹਦਾ। ਚਲੋ ਜੀ, ਹੁਣ ਮੈਂ ਵੀ ਵੜਦਾ ਕੱਪੜੇ, ਪਹਿਲਾਂ ਕੱਪੜੇ ਖੋਲੀਏ, ਆਪਣੇ ਕੱਪੜੇ ਪਾਏ ਵੇ ਆ। ਲੋ ਜੀ, ਕਹਿੰਦੇ ਜੀ ਪਾਣੀ ਦੇ ਵਿੱਚ ਆ ਗਏ ਅਸੀਂ, ਠੰਡਾ ਠੰਡਾ ਪਾਣੀ। ਉੱਪਰ ਤੇ ਮੌਸਮ ਦੇਖੋ ਤੁਸੀਂ, ਬੱਦਲੇ ਬੱਦਲ ਹੋਇਆ ਪਿਆ, ਆਲੇ ਦੁਆਲੇ ਬੱਦਲੇ ਬੱਦਲ। ਪਹਿਲਾਂ ਥੋੜਾ ਮੌਸਮ ਸਾਫ਼ ਲੱਗ ਰਿਹਾ ਤਾਂ ਸਵੇਰੇ, ਹੁਣ ਬੱਦਲ ਹੋ ਗਿਆ। ਤੇ ਹੁਣ ਲੋ ਜੀ ਨਹਾਉਣ ਲੱਗੇ ਹੁਣ। ਏ ਓਏ ਓਏ, ਉਹ ਠੰਡਾ ਪਿਆ ਪਾਣੀ।
ਇਹ ਆਹ ਇਹ ਨਾ ਤੁਸੀਂ ਵੀ
ਤੇ ਬਸ ਆਹ ਦੇਖੋ ਪਾਣੀ, ਪਾਣੀ ਤੁਸੀਂ ਤਾਂ ਕਦੇ ਦੇਖੇ ਨਹੀਂ ਹੋਣਾ ਪਾਣੀ, ਤੁਸੀਂ ਤਾਂ ਪਾਣੀ ਦੇਖੇ ਨਹੀਂ ਹੋਣਾ।
ਪ੍ਰੈਸ਼ਰ। ਦੇਖੇ ਨਹੀਂ ਹੋਣਾ। ਨਹੀਂ ਨਹੀਂ, ਲਾਈਕ ਕਰੋ।
ਤੇ ਹੁਣ ਨਹਾਈਏ। ਤੇ ਤੁਸੀਂ ਇਹਨੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਵੀ ਕਰ ਦਿਓ। ਮੋਟਰ ਦੀ ਆਵਾਜ਼ ਤੁਹਾਨੂੰ ਜ਼ਿਆਦਾ ਆਉਂਦੀ ਹੋਊਗੀ, ਸੌਰੀ ਇਸ ਵਾਸਤੇ। ਤੇ ਹੁਣ ਮੈਂ ਫੋਨ ਲੱਗਿਆ ਮਾੜਾ ਜਿਹਾ ਵੀਡੀਓ ਲੱਗਿਆ ਕਰਨਾ ਬੰਦ, ਫਿਰ ਨਹਾ ਧੋ ਕੇ ਬਣਾਉਂਦੇ ਅੱਗੇ ਵਲੌਗ। ਮਿਲਦੇ ਜੀ ਬਾਅਦ ਚ ਤੁਹਾਨੂੰ, ਨਹਾ ਕੇ ਅਸੀਂ ਨਜ਼ਾਰੇ ਲੈ ਲਈਏ, ਬਾਅਦ ਚ ਫਿਰ ਨਹਾਉਣ ਨੂੰ ਮਿਲੇ ਪਤਾ ਨਹੀਂ ਨਾ। ਓਕੇ ਜੀ, ਬਾਏ। ਲੋ ਜੀ ਮਿੱਤਰੋ, ਕਹਿੰਦੇ ਨਹਾ ਤੇ ਸਾਨੂੰ ਟਾਈਮ ਹੀ ਬੜਾ ਹੋ ਗਿਆ, ਬੜਾ ਹੀ ਟਾਈਮ ਹੋ ਗਿਆ। ਆ ਇੱਧਰ ਆ ਦੇਖੋ, ਆ ਦੇਖੋ, ਇਹਨੂੰ ਗਰਮੀਆਂ ਵਿੱਚ ਠੰਡ ਲੱਗੀ ਆ ਰਹੀ ਹੈ, ਇਹ ਵੱਖਰਾ ਹੀ ਹੈ ਬੰਦਾ।
2 ਘੰਟੇ ਹੋ ਗਏ ਵੀਰੇ। ਉਈ,
ਕਹਿੰਦੇ ਸਾਨੂੰ ਨਹਾਉਂਦੇ ਨੂੰ ਇੰਨਾ ਟਾਈਮ ਹੋ ਗਿਆ।
ਵੱਖਰਾ ਸਟਾਈਲ।
ਸਾਡੇ ਮਾਮਾ ਜੀ ਆ ਗਏ ਨੇ, ਸਾਡੇ ਨਹੀਂ ਮਤਲਬ ਮੇਰੇ ਮਾਮਾ ਜੀ, ਉਹ ਉੱਧਰ ਕੰਮ ਲੱਗੇ ਵੇ ਕਰਨ। ਮਿਲਾਉਂਗੇ ਤੁਹਾਨੂੰ ਬਾਅਦ ਚ ਥੋੜੀ ਦੇਰ ਸਹੀ, ਅਸੀਂ ਕੰਮ ਕਰ ਰਹੇ ਹਾਂ ਐਨੇ ਅਸੀਂ ਨਹਾਉਣ ਲੱਗੇ ਵੇ। ਹਾਂ, ਠੰਡ ਲੱਗਦੀ ਹੈ ਅੱਬਾ, ਫਿਰ ਤੁਹਾਨੂੰ ਪਤਾ ਹੀ ਆ ਖਰੋੜੇ ਵਾਲਿਆਂ ਨੂੰ ਠੰਡ ਹੀ ਲੱਗਦੀ ਹੁੰਦੀ ਹੈ।
ਕਰੋੜੇ ਜਿੰਦਾਬਾਦ।
ਹਾਂ, ਖਰੋੜੇ ਵਾਲਿਆਂ ਨੂੰ ਠੰਡ ਬਹੁਤ ਲੱਗਦੀ ਆ। ਇਹ ਨਹਾਉਣ 'ਚ ਸਵਾਦ ਬੜਾ ਆ ਰਿਹਾ ਹੈ, ਉੱਪਰ ਤੇ ਮੌਸਮ ਇਹੋ ਜਿਹਾ ਹੋਇਆ ਵਾ, ਫਿਰ ਨਹਾਉਣ ਦਾ ਤਾਂ ਵੱਖਰਾ ਹੀ ਸਵਾਦ ਹੈ।
ਗੋ।
ਪਾਣੀ ਇਹ ਨਾ ਪਾ, ਫੋਨ ਪਾ। ਹਾਂ, ਫਿਰ ਕੀ ਕਹਿਣਾ ਚਾਹਨਾ?
ਇਹੀ ਕਹਿਣਾ ਚਾਹੁੰਦਾ, ਸੋ ਜਾਓ, ਠੰਡ ਲੱਗਦੀ।
ਹਾਂ ਆ ਬਾ ਦੇਖੋ, ਇਹਨੂੰ ਠੰਡ ਲੱਗਦੀ, ਕਹਿੰਦਾ ਸੌਂ ਜਾਓ। ਵਾਹ ਜੀ ਵਾਹ। ਲੋ ਜੀ, ਹੁਣ ਬਸ ਥੋੜੀ ਦੇਰ ਹੋਰ ਨਹਾਈਏ, ਫਿਰ ਉਹ ਤੋਂ ਬਾਅਦ ਨਿਕਲਦੇ ਹਾਂ, ਫਿਰ ਦੇਖਦੇ ਕੋਈ ਕੰਮ ਕੁੰਮ ਇਹ ਕਰੂਗਾ। ਮੈਂ ਤਾਂ ਕਿਹੜਾ ਕਰਦਾ, ਨਾਨਕੇ ਆ ਕੇ ਕਿਹੜਾ ਕੰਮ ਕਰੇ ਕਰਦਾ?
ਕਰੂਗਾ।
ਹਾਂ, ਨਹੀਂ ਕਰੂਗਾ। ਚਲੋ ਜੀ, ਮਿਲਦੇ ਤੁਹਾਨੂੰ ਥੋੜੀ ਦੇਰ ਬਾਅਦ, ਕਿਤੇ ਫੋਨ 'ਚ ਪਾਣੀ ਨਾ ਪੈ ਜਾਵੇ, ਕਿਤੇ ਬਲੌਗ ਦੇ ਵਿੱਚ ਰਹਿ ਜਾਵੇ ਮੇਰਾ। ਥੋੜੀ ਦੇਰ ਬਾਅਦ ਹੀ ਮਿਲਦੇ ਆ। ਓਕੇ ਜੀ।
ਕਹਿੰਦੇ ਜੀ ਮਿੱਤਰ ਉਹੀ ਕੰਮ ਹੋ ਗਿਆ ਜਿਹਤੇ ਮੈਂ ਡਰਦਾ ਸੀ। ਹਾਏ ਹੁਣੀ ਮੈਂ ਬਲੌਗ 'ਚ ਕਹਿ ਰਿਹਾ ਤਾਂ ਫੋਨ 'ਚ ਨਾ ਪਾਣੀ ਪੈ ਜਾਵੇ, ਫੋਨ ਹੀ ਪਾਣੀ 'ਚ ਡਿੱਗ ਗਿਆ। ਵਾਹ ਜੀ ਵਾਹ, ਵਿੱਚ ਤੇ ਕੱਢਿਆ, ਹੁਣ ਸਾਫ਼ ਕਰਿਆ ਟੀ-ਸ਼ਰਟ ਨਾਲ। ਉਹਦੇ ਕੋਲ ਕੱਪੜੇ ਸਾਡੇ ਉਹ ਲੜਕਦੇ, ਉਹ ਦਿਖਦੇ ਹੀ ਨਹੀਂ ਹੈ ਕੱਪੜੇ। ਹਾਂ ਚਲੋ ਹੁਣ ਮੈਂ ਰੱਖਦਾ, ਮੈਂ ਨਹਾ ਲਾਂ, ਕਿਤੇ ਫੋਨ ਪਾਣੀ ਫੇਰ ਪਾਣੀ 'ਚ ਗਿਰ ਜਾਵੇ ਫੋਨ ਮੇਰਾ। ਮਿਲਦੇ ਤੁਹਾਨੂੰ ਥੋੜੀ ਦੇਰ ਬਾਅਦ। ਠੰਡ ਵਾਲਾ ਮੁੰਡਾ, ਗਰਮੀਆਂ 'ਚ ਠੰਡ ਲੱਗਦੀ ਜੂਨ ਦੇ ਮਹੀਨੇ 'ਚ, ਕੀ ਕਹਿਣੇ ਇਹਨਾਂ ਦੇ। ਸੁੱਕੜ ਹੱਡੀ, ਸੁੱਕੜ ਹੱਡੀ, ਮੇਰੇ ਵੱਲ ਨੂੰ ਨਾ ਦੇਖਿਓ।
ਚੈਂਪੀਅਨ।
ਮੁੰਡਾ ਨਹਾਉਂਦਾ ਨਹਾਉਂਦਾ ਕਹਿੰਦੇ ਜੀ ਕੰਮ ਤੇ ਲੱਗ ਗਿਆ। ਹਾਏ ਹੁਣੀ ਨਹਾਣ ਵੜਿਆ ਤਾਂ ਹੁਣ ਕਹਿੰਦੇ ਜੀ ਮੈਂ ਸਾਰੇ ਪਾਣੀ ਪਿਲਾਣਾ ਇਹ ਮੁੰਡੇ ਨੇ। ਆ ਕਿਆ ਕਰਨ ਲੱਗਿਆ ਵਾ? ਉਹ ਸ਼ਕਲ ਦਿਖਾਈ, ਕਿਆ ਕਰਦਾ? ਪਿਲਾਓ ਪਿਲਾਓ ਪਿਲਾਓ, ਪਾਣੀ ਪਿਲਾਓ। ਸ਼ਾਬਾਸ਼ ਸ਼ਾਬਾਸ਼।
ਆ ਗਿਆ, ਆ ਗਿਆ, ਆ ਗਿਆ।
ਚਲੋ ਜੀ, ਆ ਗੋਹਾ ਨਾ ਦਿਖਾ, ਮੈਂ ਦੱਸੀ ਜੋ ਠੀਕ ਹੈ, ਮੈਂ ਤਾਂ ਤੁਹਾਨੂੰ ਬਾਅਦ ਚ। ਲੋ ਜੀ, ਨਹਾ ਕੇ ਅਸੀਂ ਆ ਗਏ ਆਕਾ ਕਰੇ ਤੋਂ, ਤੇ ਹੁਣ ਚੱਲੇ ਅਸੀਂ ਘਰ ਨੂੰ। ਠੀਕ ਹੈ, ਘਰ ਆ ਕੇ ਖਾਣੇ ਰੋਟੀ। ਇਹ ਹੈ ਕਹਿੰਦਾ ਤਾਸ਼ ਖੇਲੂੰਗੇ ਘਰੇ ਆ ਕੇ, ਤਾਸ਼ ਦੇਖਦੇ ਖੇਲੂੰਗੇ, ਕਿਆ ਖਲਾਊਗਾ ਕਿਆ ਨਹੀਂ। ਬਾਕੀ ਨਹਾ ਤਾਂ ਅਸੀਂ ਆ ਗਏ, ਪਰਨੇ ਤੇ ਨਾ ਜਾਇਓ, ਪਰਨਾ ਮੇਰਾ ਖੁੱਲ ਗਿਆ ਤਾਂ ਨਹਾਉਣ ਸਮੇਂ ਮਾੜੀ ਬਾਅਦ 'ਚ ਜਿਹੜੀ ਮਸਤੀ ਕਰੀ ਦੀ ਬਲੌਗ ਬੰਦ ਕਰਨ ਤੋਂ ਬਾਅਦ, ਇਸ ਲਈ ਇਹ ਕੁੱਟਿਆ ਤਾਂ ਮੈਂ ਦੁੰਬੂ ਦਾ ਪਾਣੀ 'ਚ ਰੁਲਿਆ ਦਾ।
ਐਂਡ ਫੁੱਲ।
ਕਿਸੇ ਦਿਨ ਬਣਾਉਂਗੇ ਅਸੀਂ ਬਾਕਸਿੰਗ ਵਾਲਾ ਪਾਣੀ ਵਿੱਚ। ਤੇ ਹੁਣ ਘਰ ਆ ਕੇ ਰੋਟੀ ਖਾਈਏ, ਫਿਰ ਮਿਲਦੇ। ਮੁੱਛਾਂ ਖੜੀਆਂ ਕਰਨ ਲੱਗੇ, ਮੁੱਛਾਂ ਆਈਆਂ ਹੈ ਨਹੀਂ।
ਓ
ਚਲੋ ਮਿਲਦੇ ਫਿਰ ਤੁਹਾਨੂੰ ਘਰ ਆ ਕੇ, ਰੋਟੀ ਖਾਣੇ ਪਹਿਲਾਂ, ਫਿਰ ਦੇਖਦੇ ਤਾਂ ਤੂੰ ਖੇਲਣੀ ਹੋਊਗੀ ਖੇਲ ਲੂੰਗੇ, ਨਹੀਂ ਤਾਂ ਫਿਰ
ਓਕੇ ਬਾਏ।
ਵਿਹਲੇ ਤਾਂ ਹੈਗੇ ਆ। ਸ਼ਾਮ ਨੂੰ ਫੇਰ ਆਉਂਗੇ ਘੁੰਮਣ ਮੋਟਰ ਪਰ ਨੂੰ, ਸ਼ਾਮ ਨੂੰ ਸ਼ਾਇਦ ਫੇਰ ਨਾ ਆਈਏ ਅਸੀਂ ਮੋਟਰ ਤੇ, ਕੋਈ ਪਤਾ ਨਹੀਂ।
ਆਈ ਆਵਾਂਗੇ।
ਚਲੋ ਜੀ, ਮਿਲਦੇ ਤੁਹਾਨੂੰ, ਬਾਏ।
ਟਾਟਾ।
ਲੋ ਜੀ, ਮੌਸਮ ਹੋ ਗਿਆ ਖਰਾਬ। ਇਹ ਇਸ ਵਕਤ ਅਸੀਂ ਸਾਡਾ ਪਲਾਨ ਤਾਂ ਮੋਟਰ ਤੇ ਜਾਣ ਤੇ, ਹਾਏ ਮੌਸਮ ਖਰਾਬ ਹੋ ਗਿਆ। ਬੱਦਲ ਦੇਖੋ ਕਿੱਕਣਾ ਆਇਆ ਚੜ੍ਹ ਕੇ, ਐਨ ਬੱਦਲ ਆਇਆ, ਮੀਂਹ ਪੈ ਰਿਹਾ ਏ। ਉਹ ਪੈ ਗਿਆ ਮੀਂਹ, ਬਲਰ ਹੋ ਗਿਆ, ਖੜ ਜਾਓ। ਹਾਂ ਆਹ ਦੇਖੋ ਸਾਰੇ ਪਾਸੇ ਕਾਲਾ ਬੱਦਲ ਹੋਇਆ ਵਾ, ਕਾਲਾ ਬੱਦਲ ਐਨ। ਤੇ ਹੁਣ ਥੋੜੀ ਦੇਰ ਠਹਿਰ ਕੇ ਦੇਖਦੇ, ਕਿਆ ਕਹਿਣਾ, ਠਹਿਰ ਕੇ ਚੱਲੂਗੇ, ਜੇ ਮੀਂਹ ਹਟੇ ਤੋਂ ਬਾਅਦ ਫਿਰ ਦੇਖਦੇ ਮੋਟਰ ਪਰ ਜਾਉਂਗੇ। ਚਲੋ ਜੀ, ਹੁਣ ਮਿਲਦੇ ਤੁਹਾਨੂੰ ਮੀਂਹ ਹਟੇ ਤੋਂ ਬਾਅਦ। ਵੱਢ ਕਿੱਥੇ ਵੱਢਣਾ?
ਦਾਤੀ ਫੜੋ ਤੇ ਲੱਗੋ।
ਦਾਤੀ ਨਹੀਂ ਫੜੋ, ਆਪਣਾ ਵੱਢ।
ਚਲੋ ਚਲੋ।
ਨਾ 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 ਨਾ, ਆ ਦੇਖ ਲਓ ਗਾਇਸ, ਆ ਨਾਨਕੇ ਆਏ ਵੇ ਮੁੰਡੇ ਨੂੰ ਕਹਿੰਦਾ ਕੰਮ ਕਰ, ਸ਼ਰਮ ਨਹੀਂ ਹੈਗੀ।
ਗੱਲ
ਆਪ ਨਾਨਕੇ ਜਾ ਕੇ ਕੰਮ ਨਹੀਂ ਕਰਿਆ, ਮੈਨੂੰ ਕਹਿੰਦਾ ਨਾਨਕੇ ਆ ਕੇ ਕੰਮ ਕਰ। ਚੱਲ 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 ਚੱਲ, ਲੱਗ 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 ਲੱਗ, ਚੱਲ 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 ਚੱਲ, ਕੋਈ ਨਾ, ਚੱਲ ਲੱਗ ਬੈਠ।
ਨਾਨਕੇ ਪੁੱਛ ਲਈ ਕਿੰਨਾ ਕੰਮ ਕਰਿਆ ਤਾ। ਥੋਨੇ ਲੱਗਣਾ ਇੱਕ ਹੀ ਗੱਲ ਹੋਈ ਤੀ। ਉਹ ਦੇਖ ਦੇਖ ਦੇਖ, ਉਹ ਦੇਖ, ਉਹ ਦੇਖ।
ਕਹਿੰਦੇ ਜੀ ਮੁੰਡਾ ਥੋਏ ਮੁੱਕਰ ਗਿਆ ਕੰਮ ਕਰਨ ਦੇ ਮਾਰੇ। ਹਾਂ ਹਾਂ, ਵੜਦਾ ਜਰੀ ਹੁਣ।
ਹਾਂ, ਸੱਟਣ ਚੱਲਿਆ ਮੈਂ।
ਹਾਂ, ਗੋਹਾ ਸਿੱਟਣ ਚੱਲਿਆ ਉੱਥੇ, ਤਸਲਾ ਚੱਕ ਨਹੀਂ ਹੋਣਾ ਹੈਗਾ ਤੇ।
ਉਹ ਫੁੱਲ ਡੱਕ ਕੇ ਚੱਕ ਕੇ ਲੈ ਕੇ ਜਾਊਂ।
ਜੇ ਲੈ ਵੀ ਚੱਕ ਲਿਆ ਤਾਂ ਤੇਰੀ ਵੀਡੀਓ ਵਾਇਰਲ।
ਐ ਚੱਕ ਲਿਆ, ਚਕਾਉਣਾ ਹੈ।
ਕੱਖ ਨਹੀਂ। ਲੋ ਜੀ, ਕਹਿੰਦੇ ਹੁਣ ਅਸੀਂ ਲੱਗੇ, ਦਾਤੀ ਤਾਂ ਤੁਹਾਡੀ ਹਿੱਲਦੀ ਪਈ ਐ। ਹੁਣ ਲੱਗੇ ਵੱਢਣ ਅਸੀਂ ਪੱਠੇ।
ਪੁਰਾਣੀ ਹੈ। ਕੱਲ ਨੂੰ ਟਾਂਕੇ ਲਗਵਾ।
ਪੱਠੇ ਸਾਡੇ ਵੱਲ ਕੱਖ ਕਹਿੰਦੇ ਸਿਰਫ ਇਹਨੂੰ।
ਸਾਡੇ ਵੱਲ ਵੀ ਕੱਖ ਹੀ ਕਹਿੰਦੇ ਆ।
ਹੁਣ ਲੱਗਣਾ ਕਿੱਥੇ ਆਏ ਤਾਂ ਦੱਸ।
ਉਹ ਜਿੱਥੇ ਲੱਗਣਾ ਬਹਿ ਜਾ ਬਸ। ਇੱਥੇ ਇੱਥੇ ਇੱਥੇ।
ਬਸ ਬਲੌਗ ਬਣਾਉਣਾ ਆਂਦਾ ਨਹੀਂ, ਹੱਥ ਮੂਹਰੇ ਕਰੀ ਜਾਂਦਾ।
ਕੀ ਇੱਥੇ?
ਚੱਜ ਦੀ ਬਣੇ। ਲੋ ਜੀ, ਨਮਸਕਾਰ ਸਾਰਿਆਂ ਨੂੰ। ਅੱਜ ਦੇ ਸਾਡੇ ਵਲੌਗ ਵਿੱਚ ਸਵੇਰੇ ਇੰਟਰੋ ਦੇਤਾ ਤਾਂ ਮੈਂ। ਹੁਣ ਲੱਗਿਆ ਸੀ ਪੱਠੇ ਵੱਢਣ। ਇੱਧਰ ਜੀਰੀ ਲੱਗੀ, ਪਤਾ ਨਹੀਂ ਕਿਹਦੀ ਹੈ। ਆਪਾਂ ਆਪਣੇ ਕੰਮ ਕਰੀਏ।
ਕੱਖ ਵੱਢਣੇ ਆ ਗਏ। ਆਉਂਦੇ ਨੇ। ਐਨੀ ਉੱਪਰੋਂ ਵੀ ਨਹੀਂ ਵੱਢਣੇ।
ਲੋ ਜੀ ਮਿੱਤਰੋ, ਆ ਜਿਹੜਾ ਪਿੱਛੇ ਬਲੌਗ ਦੇ ਮੁੰਡਾ ਹੈ ਕੈਮਰੇ ਦੇ ਪਿੱਛੇ, ਇਹ ਮੈਨੂੰ ਕਹਿੰਦਾ ਤਾਂ ਬਸ ਬਹੁਤ ਦਿਖ ਰਿਹਾ। ਇਹ ਮੈਨੂੰ ਕਹਿੰਦਾ ਤੈਨੂੰ ਕੱਖ ਨਹੀਂ ਵੱਢਣੇ ਆਉਂਦੇ। ਇਹਨੂੰ ਆਏ ਨਹੀਂ ਪਤਾ ਕਿ ਲੋਕਡਾਊਨ 'ਚ ਉੱਪਰ ਲੋਕਡਾਊਨ 'ਚ ਅਸੀਂ ਕੱਖ ਵੱਢੇ ਆ।
ਆ ਗਿਆ, ਆ ਗਿਆ।
ਮੈਂ ਹੀ ਗੱਲਾਂ ਕਰਦਾ, ਚੱਲ ਬੰਦ ਕਰ ਇਹਨੂੰ। ਓਕੇ ਜੀ, ਮਿਲਦੇ ਤੁਹਾਨੂੰ ਥੋੜੀ ਦੇਰ ਤੱਕ। ਲੋ ਜੀ, ਕਹਿੰਦੇ ਅਸੀਂ ਕੱਖ ਕੁੱਖ ਵੱਢ ਕੇ ਚੱਲੇ ਆਪਣਾ ਪੱਠੇ ਪੁੱਠੇ ਵੱਢ ਗਿਆ ਮੁੰਡਾ। ਮੈਂ ਪੱਠੇ ਵੱਢੇ ਤੇ ਇਹਨੂੰ ਟੋਕਾ ਕਰਾਉਣ ਨੂੰ ਕਿਹਾ, ਇਹ ਕਹਿੰਦਾ ਮੈਂ ਟੋਕਾ ਨਹੀਂ ਕਰਾਉਣਾ, ਮੈਂ ਘਰਾਂ ਜਾਣਾ ਆ।
ਮੈਂ
ਹੁਣ ਉੱਥੇ ਮਾਮਾ ਜੀ ਆਪ ਲੱਗੇ ਵੀ ਟੋਕਾ ਕਰਾਉਣ ਗਏ, ਮਾਮੀ ਹੈ ਮੇਰੀ। ਇਹ ਕੋਈ ਕਿਸੇ ਕੰਮ ਦਾ ਨਹੀਂ ਹੈਗਾ।
ਟੋਕਾ ਫਿਰ ਉਹ ਰੇਸ ਫੜਨੀ ਦੀ।
ਘਰਾਂ ਘਰਾਂ ਨਾ ਆ ਰੇਸ ਫੜਨੀ ਦੀ, ਉੱਥੇ ਆਏ ਤੇ ਰੇਸ ਨਹੀਂ ਫੜ ਹੁੰਦੀ, ਟੋਕਾ ਕਰਾ ਨਹੀਂ ਹੋਇਆ ਤੇ ਘਰ ਨੂੰ ਜਾਣ ਨੂੰ ਕਹਿੰਦਾ।
ਚੱਲ ਫਿਰ ਆਇਆ ਰੇਸ ਫੜਾ।
ਜਾਊਂਗਾ ਤੇ ਛੱਡ ਪਰਾਂ।
ਹਾਂ,
ਤੇ ਹੁਣ ਘਰ ਚੱਲੇ, ਘਰ ਆ ਕੇ ਦੇਖੀਏ, ਨਹਾਈਏ ਧੋਈਏ, ਆਪਣਾ ਬਲੌਗ ਐਂਡ ਕਰੀਏ। ਹਨੇਰਾ ਵੀ ਹੋਣ ਲੱਗਿਆ ਵਾ, ਵੈਸੇ ਸ਼ਾਮ ਹੋਈ ਵੀ ਹਨੇਰਾ ਹੋ ਜਾਣਾ ਥੋੜੀ ਦੇਰ, 7:45 ਹੋ ਗਏ। ਹੁਣ ਦੇਖ ਲਓ ਬਾਈ, ਗਰਮੀ ਇੰਨੀ ਹੈ, ਗਰਮੀਆਂ ਦੇ ਮਹੀਨਾ ਹੈ, 7:45 ਹੋਏ ਵੇ ਆ, 7:45 ਵਜੇ ਆਹ ਦਿਨ ਚੜ੍ਹਿਆ ਵਾ। ਮਤਲਬ ਦਿਨ ਨਹੀਂ, ਸ਼ਾਮ ਜੀ ਹੋਈ ਵੀ ਹੈ। ਜਿਸ ਟਾਈਮ ਠੰਡਾ ਵਿੱਚ ਆ, ਇਸ ਟਾਈਮ 5 ਵਜੇ ਹੁੰਦੇ ਤੇ ਹੁਣ 7:45 ਹੋਏ ਵੇ ਆ। ਤੇ ਆਹ ਦੇਖੋ ਪਹਿਲਾਂ ਆਹ ਜਿਹੜਾ ਟਾਵਰ ਆ ਰਿਹਾ ਮੂਹਰੇ, ਆਪਣਾ ਨਹੀਂ ਹੈਗੇ, ਆਵਾਜ਼ ਬਹੁਤ ਕਰਦਾ ਇਹ।
ਇਹ ਆਪਣਾ ਹੀ ਆ।
ਇਹ ਐਂ ਲੱਗਦਾ ਨਾ ਕਰੰਟ ਗੇਰੇ ਦੇਣੇ ਹੀ ਨਹੀਂ, ਥੱਲੇ ਧਰਤੀ ਪਾੜ ਕੇ ਲੰਘ ਜਾਣਾ ਕਰੰਟ ਨੇ।
ਬੜੀ ਆਵਾਜ਼ ਕਰਦਾ।
ਤੂੰ ਹੀ ਉਰੋਂ ਜਾਂਦਾ, ਤੂੰ ਆਪਣਾ ਬਚ ਕੇ ਰਹਿ।
ਰੋਈ ਆ ਮਾਮਾ।
ਲੋ ਜੀ, ਹੁਣ ਚੱਲਦੇ ਘਰਾਂ, ਬਾਰ ਬਾਰ ਘਰਾਂ ਹੀ ਕਹੀਏ ਨਾ, ਚਲੋ ਮਿਲਦੇ ਘਰਾਂ ਆ ਕੇ, ਬਾਏ।
ਲੋ ਜੀ, ਹੁਣ ਹੋ ਗਿਆ ਹਨੇਰਾ ਤੇ ਘਰਾਂ ਆ ਗਏ, ਪਾਣੀ ਪੂਣੀ ਪੀ ਲਏ। ਮਤਲਬ ਮੈਂ ਨਹਾਉਣਾ, ਇਹਨੇ ਕੱਪੜੇ ਚੇਂਜ ਕਰ ਲਏ, ਮੈਂ ਨਹਾਉਣਾ ਹਜੇ।
ਮੈਂ ਨਹਾ ਕੇ ਆਇਆ ਤਾ।
ਤੇ ਜੇ ਤੁਹਾਨੂੰ ਅੱਜ ਦਾ ਆਹ ਬਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰ ਦਿਓ। ਤੇ ਬਾਕੀ ਮਿਲਦੇ ਤੁਹਾਨੂੰ ਕੱਲ੍ਹ ਦੇ ਨਵੇਂ ਬਲੌਗ ਵਿੱਚ। ਬਾਏ।
ਬਾਏ।